ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਹੈਗੀ ਜੀ ਖੁਸ਼ਖਬਰੀ। ਅੱਜ ਰੱਖੜੀ ਵਾਲੇ ਦਿਨ, ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਰੱਖੜੀ। ਰੱਖੜੀ ਵਾਲੇ ਦਿਨ ਸਾਡੀ ਗੌਰੀ ਦਾ ਬੇਬੀ ਆ ਗਿਆ ਤੇ ਸੁੱਖ ਸਵੀਲੀ ਆ ਗਿਆ। ਕੋਈ ਉੱਦਾਂ ਦੀ ਪ੍ਰੋਬਲਮ ਨਹੀਂ ਹੋਈ ਡਿਲੀਵਰੀ ਨੂੰ, ਆਪੇ ਡਿਲੀਵਰ ਕੋਲ ਮਨੀ ਹੁਣੀ ਖੜੇ ਸੀਗੇ ਤੇ ਝਟਪਟ ਹੀ ਹੋ ਗਈ ਸੀ ਡਿਲੀਵਰੀ। ਝਟਪਟ ਹੀ, ਮਤਲਬ ਕਿ ਜਿਹੜੀ ਉਹਦੀ ਕੰਫਰਟੇਬਲੀ ਡਿਲੀਵਰੀ ਜਿਹੜੀ ਉਹ ਹੋ ਗਈ। ਤੇ ਮੈਂ ਉਹਦੇ ਕੋਲੋਂ ਜਾ ਆਈ ਆ, ਮੈਂ ਉਹਨੂੰ ਨਾੜੂ ਉਹਦਾ ਬੰਨ੍ਹ ਆਈ ਸੀ। ਨਾੜੂ ਉਹਦਾ ਬੰਨ੍ਹ ਕੇ ਉਹਨੂੰ ਦੇਖ ਕੇ ਤੇ ਗੰਗਾ ਨੂੰ, ਗੌਰੀ ਨੂੰ ਪਿਆਰ ਦੇ ਕੇ ਤੇ ਜੋ ਪਾਈਦਾ ਹੀ ਆ ਸੂਣ ਤੋਂ ਬਾਅਦ, ਗੁੜ, ਘੇ, ਸੌਂਫ ਤੇ ਦਲੀਆ, ਇੱਦਾਂ ਜਿਹੜੀਆਂ ਚੀਜ਼ਾਂ ਬਾਬੇ ਨੇ ਦੱਸੀਆਂ ਉਹ ਮੈਂ ਰਲਾ ਕੇ ਦੇ ਦਿੱਤੀਆਂ ਸੀ, ਉਹਨੂੰ ਪਾ ਆਏ ਸੀਗੇ। ਤੇ ਹੁਣ ਆਇਆ ਜੀ ਮਨਵੀਰ ਘਰੇ ਰੋਟੀ ਖਾਣ। ਰੋਟੀ ਖਾ ਖਾ ਲਈ ਹੈ ਇਹਨੇ ਤੇ ਨਾਲ ਮੈਂ ਦੇ ਦਾ ਪਾਣੀ ਗਰਮ, ਮੈਂ ਗੀਜ਼ਰ ਚਲਾਇਆ ਸੀ, ਕੈਨੀ ਭਰ ਕੇ ਦਊਂਗੀ, ਵਿੱਚ ਥੋੜ੍ਹਾ ਹੋਰ ਮਿਕਸ ਕਰਕੇ ਤੇ ਉਹਨੂੰ ਗਰਮ ਪਾਣੀ ਪਿਲਾਉਣਾ। ਕੋਸਾ ਪਾਣੀ ਮਨੀ ਦਾ ਬਾਬਾ ਕਹਿੰਦਾ ਪਿਲਾਈ ਦਾ, ਸਾਨੂੰ ਤਾਂ ਇੰਨੀ ਨੌਲੇਜ ਨਹੀਂ, ਜਿੱਦਾਂ ਇਹਦਾ ਬਾਬਾ ਦੱਸਦਾ ਅਸੀਂ ਉੱਦਾਂ ਹੀ ਕਰੀ ਜਾਈਦੀ ਆ। ਦੱਸ ਦਿਓ ਸਾਰਿਆਂ ਨੂੰ ਕਿ ਮੇਰੇ ਫਾਰਮ ਦੀ ਪਹਿਲੀ ਡਿਲੀਵਰੀ ਹੈ। ਖੁਸ਼ ਆ? ਤੇ ਮੈਂ ਜੀ ਜਾਣਾ ਸੀਗਾ ਰੱਖੜੀ ਬੰਨ੍ਹਣ ਵਾਸਤੇ, ਮੈਂ ਜਾਣਾ ਸੀ। ਤੇ ਜਦੋਂ ਮੈਂ ਸਵੇਰੇ ਧਾਰ ਕੱਢਣ ਗਈ ਤੇ ਉਹਨੇ ਤਕਰੀਬਨ ਦੁੱਧ ਸਾਰੇ ਥਣਾਂ ਵਿੱਚ ਵੀ ਤੇ ਪਿੱਛੇ ਵੀ ਉਹਦੇ ਅਕੜਾ ਪਿਆ ਸੀ ਲੇਵੇ ਨੂੰ ਗੌਰੀ ਦੇ। ਬੁਰਾ ਹਾਲ ਹੋਇਆ ਮੇਰਾ ਅੱਜ ਤਾਂ, ਇਗਨੋਰ ਹੀ ਮਰਿਆ ਮੈਨੂੰ। ਤੇ ਫਿਰ ਮੈਂ ਮਨੀ ਨੂੰ ਕਹਿਤਾ, ਮੈਂ ਕਿਹਾ ਮਨੀ ਮੈਂ ਰੱਖੜੀ ਬੰਨ੍ਹਣ ਨਹੀਂ ਜਾਣਾ, ਪੇਕਿਆਂ ਦੇ ਨਹੀਂ ਜਾਣਾ ਮੈਂ। ਉੱਦਾਂ ਤਾਂ ਮੇਰੇ ਭਰਾ ਦੋਨੇ ਬਾਹਰ ਹੀ ਆ, ਭਤੀਜੇ ਦੇ ਬੰਨ੍ਹਣੀ ਸੀ। ਤਾਂ ਮੈਂ ਕਿਹਾ ਮੈਂ ਪੇਕਿਆਂ ਦੇ ਨਹੀਂ ਜਾਣਾ। ਤੇ ਫਿਰ ਮਨਵੀਰ ਦੀ ਦਾਦੀ ਤੇ ਮਨਵੀਰ ਦੀ ਮਾਸੀ ਤੇ ਕ੍ਰਿਤਿਕਾ, ਉਹ ਤੇ ਮੈਂ ਆਪਣੇ ਮੁੰਡੇ ਮਨਵੀਰ ਦੀ ਦਾਦੀ ਨੂੰ ਭੇਜਤਾ ਤੇ ਮੈਂ ਨਹੀਂ ਗਈ। ਤੇ ਕਿਉਂਕਿ ਮੈਨੂੰ ਪਤਾ ਮੇਰੀ ਲੋੜ ਪੈਣੀ ਆ, ਜਦੋਂ ਜੇਰ ਪੈ ਗਈ ਫਿਰ ਬੱਚੇ ਨੂੰ ਦੁੱਧ ਦੁੱਧ ਪਿਲਾਉਣਾ। ਤਾਂ ਸੋ ਆਪਣੇ ਘਰੇ ਨੰਨਾ ਮੁੰਨਾ ਮਹਿਮਾਨ ਆ ਗਿਆ ਤੇ ਆਪਾਂ ਅੱਜ ਘਰੇ ਹੀ ਆ। ਅੱਜ ਤੋਂ ਸਾਡੇ ਘਰੇ ਬੇਬੀ ਆ ਗਿਆ, ਬਹੁਤ ਦਿਨਾਂ ਤੋਂ ਵੇਟ ਸੀਗੀ। ਤੇ ਮੈਂ ਅੱਗੇ ਵੀਡੀਓ ਅੱਗੇ ਜੋੜ ਦੂੰਗੀ, ਵੀਡੀਓ ਮੈਂ ਬਣਾ ਕੇ ਲੈ ਕੇ ਆ ਗਈ ਆ ਨਾੜੂ ਨੂੜੂ ਬੰਨ੍ਹਣ ਦੀ ਜਾਂ ਉਹਨੂੰ ਛੋਟੇ ਜਿਹੇ ਨੂੰ। ਬਾਕੀ ਅਸੀਂ ਵੀਡੀਓਜ਼ 'ਚ ਦੱਸਣਾ ਨਹੀਂ ਸਾਡੇ ਘਰੇ ਕੀ ਆਇਆ, ਵੱਛਾ ਆਇਆ ਜਾਂ ਵੱਛੀ ਆਈ, ਠੀਕ ਹੈ। ਉਹ ਜਿੱਦਾਂ ਵੱਡੇ ਵੱਡੇ ਵਲੌਗਰ ਕਰਦੇ ਨਹੀਂ ਹੁੰਦੇ ਜੈਂਡਰ ਰਿਵੀਲ, ਕੱਲ੍ਹ ਵਾਲੇ ਵਲੌਗ 'ਚ, ਪਰਸੋਂ ਵਾਲੇ 'ਚ ਹੋਣਾ, ਤੁਹਾਨੂੰ ਪਰਸੋਂ ਨੂੰ ਮਿਲਣਾ, ਆਹ ਵਾਲਾ ਕੱਲ੍ਹ ਨੂੰ ਮਿਲਣਾ, ਉਹ 'ਚ ਰਿਵੀਲ ਕਰਾਂਗੇ ਆਪਾਂ ਜੈਂਡਰ। ਬਾਕੀ ਤੁਸੀਂ ਸਾਰੇ ਜਾਣੇ ਕਮੈਂਟ 'ਚ ਜ਼ਰੂਰ ਦੱਸਿਓ ਤੁਹਾਨੂੰ ਕੀ ਲੱਗਦਾ, ਵੱਛਾ ਆਇਆ ਹੋਊ ਜਾਂ ਵੱਛੀ ਆਈ ਹੋਊਗੀ। ਤੇ ਚਲੋ ਜੀ ਹੁਣ ਬਾਕੀ ਦੇ ਕੰਮ ਕਰ ਲਈਏ। ਚੱਲ ਪਾ ਦੇ ਮਨੀ।
ਇਹਨੂੰ ਪਰੇ ਕਰਿਓ ਐਵੇਂ ਇੱਥੇ ਪੈਰ ਨੂੰ।
ਨਹੀਂ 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 ਰੱਖਦੀ ਪੈਰ ਮਨੀ, ਇਦਾਂ ਨਹੀਂ ਪਸ਼ੂ ਰੱਖਦਾ ਹੁੰਦਾ ਪੈਰ।
ਸਾਰੇ
ਸਾਡੀ ਗੌਰੀ ਦਾ ਬੇਬੀ ਆ ਗਿਆ ਜੀ। ਬਾਬੇ ਕਰਕੇ ਅਸੀਂ ਹੌਲੀ ਬੋਲਦੇ ਹਾਂ। ਗੌਰੀ ਦਾ ਬੇਬੀ ਆ ਗਿਆ। ਨਾ ਨਾ, ਹਜੇ ਕਿੱਥੇ ਤੁਰਨਾ ਉਹਨੇ?
ਆ ਮਾੜਾ ਜਿਹਾ ਉਰਲਾ ਪੱਖਾ ਚਲਾ ਦੇ ਤਾਂ।
ਆਹ ਪੱਖਾ ਚਲਾ ਦੇ ਕੋਈ ਨਾ। ਹਾਂ, ਚਲਾ ਦੇ, ਉੱਪਰਲਾ ਚਲਾ ਦੇ।
ਪੱਖਾ ਚਲਾ ਮਾੜਾ ਜਿਹਾ ਵੀ, ਉਹ ਪਰੇ ਬੂਹੇ 'ਚ ਰੱਖ ਦੇ।
ਬਣਾਈ ਚੱਲ, ਇੱਥੇ ਆ ਚੰਗੋਂਦਿਆਂ ਦੀ ਬਣਾ ਲਾ। ਮੇਰੇ ਹੱਥ ਗੰਦੇ ਹੋ ਗਏ, ਮੈਂ ਬਣਾ ਦੇਣੀ ਸੀ ਨਹੀਂ ਤਾਂ। ਆਹ ਇੱਕ ਹੀ ਆ ਜੀ ਦਾ ਆ ਨਾੜੂ ਬੰਨਣਾ ਮਨੀ, ਉਹ ਦੇ ਮੈਨੂੰ, ਮੈਂ ਉਹਦਾ ਨਾ ਇੱਦਾਂ ਬੰਨਦਾ ਹੈ।
ਕੀ ਦੇਵਾਂ, ਕੀ ਦੇਵਾਂ?
ਉਹ ਰੀਲ ਜੀ ਫੜਾਈ ਸੀ ਤੈਨੂੰ, ਮੈਂ ਥੋੜਾ ਜਿਹਾ ਕਰਕੇ ਬੰਨਦਾ। ਇਹ ਨਾ ਫਿਰ ਉਹ ਬਲੀਡਿੰਗ ਨਹੀਂ ਹੁੰਦੀ ਜ਼ਿਆਦਾ।
ਮਾਸੀ ਦੇਖਿਓ ਆ ਗਏ।
ਪੂਰੇ ਕਰ ਉਹਦੇ ਲਾਗੇ ਪੱਠੇ ਪੱਠੇ ਤੇ ਤਾਂ ਬਣਾਏ ਦਵਾ ਕਰਾ ਕੇ। ਇੱਧਰਲੇ ਪਾਸੇ ਰਹਿ ਤੂੰ ਔਰ ਉਧਰਲੇ ਪਾਸੇ ਸਾਹਮਣੇ ਰਹਿ ਉਹਦੇ।
ਉਹਨੇ ਐ ਨੂੰ ਮਨੀ ਫੇ ਗੇੜਾ ਕੱਢਣਾ, ਉਹਦੇ ਉੱਤੇ ਚੜ ਜੂਗੀ।
ਤੇ ਤੈਨੂੰ ਕੀ ਪਤਾ ਹਜੇ ਉਹ।
ਨਹੀਂ ਨਹੀਂ, ਕਹਿੰਦੀ ਕਹਿੰਦੀ ਨੀ ਗੀ ਕੁਛ ਵੀ ਇਹੋ।
ਬਸ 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 ਇੱਥੇ ਕਰਦੇ, ਬਸ ਆਪੇ ਖਾਏ ਜਾਵੇ ਇੱਥੇ ਥੋੜੇ ਜਿਹਾ।
ਨਾੜੂ ਜੀ ਆਪਾਂ ਬੰਨ ਦਿੱਤਾ ਵਾ, ਨਾੜੂ ਬੰਨ ਦਿੱਤਾ ਪਹਿਲਾਂ ਹੀ ਉਹਦਾ।
ਪੱਠੇ ਤੇ ਖਾਣੇ ਆ, ਸਵੇਰ ਦੇ ਪੱਠੇ ਕਿਤੇ ਖਾਧੇ ਆ ਜਦੋਂ ਮੈਂ ਆ ਗਿਆ।
ਮਨੀ, ਵਧਾਈਆਂ ਤੈਨੂੰ।
ਤੇ ਦੰਦ ਇੱਧਰ ਹੀ ਆ।
ਤਾਂ ਹੀ ਬੰਨੀ ਦਾ, ਜੇ ਉੱਤੋਂ ਬੰਨ ਦਿੰਦੇ ਨਾ, ਉਹ ਹੋਰ ਗੱਲ ਹੋਣੀ ਸੀਗੀ। ਮਾੜਾ ਜਿਹਾ ਇਹਨੂੰ ਖਿੱਚ ਲਾ ਮਨੀ, ਉਹਨੂੰ ਲੱਤਾਂ ਤੋਂ ਵੱਛੀ ਨੂੰ। ਚੱਟਣ ਦੇ, ਜਿੰਨਾ ਚੱਟੂਗੇ ਨਾ ਚੰਗਾ ਹੁੰਦਾ ਚੱਟਣਾ ਪਸ਼ੂ ਨੂੰ ਬੱਚਾ। ਆਪ ਹੀ ਉਹਨੂੰ ਸਫਾਈ ਸਾਰੀ ਕਰਨ ਦੇ, ਕੁਛ ਨਹੀਂ ਹੁੰਦਾ। ਉਹ ਹੈ ਹੀ ਨਿੱਕੀ ਜਿਹੀ ਆ, ਟਿੱਡੀ ਜਿਹੀ, ਕਿਊਟੀ ਜਿਹੀ ਆ, ਪਗੀ ਜਿੱਡੀ ਆ।
ਬਸ ਕੁਛ ਨਹੀਂ, ਹੁਣ ਬਸ ਦੇਖਣਾ ਹੀ ਆ ਉੱਤੇ ਹੋ ਗਏ, ਬਸ ਪੱਠੇ ਦੇਖਣੇ ਦਾ।
ਹੁਣ ਜੇਰ ਦੇਖਣੀ ਹੁੰਦੀ ਹੈ ਜਦ ਜੇਰ ਪੈ ਜਾਣੀ, ਜੇਰ ਵੀ ਟਾਈਮ ਨਾਲ। ਨਾੜੂ ਬੰਨਿਆ ਉਹਦਾ ਥੋੜਾ ਇਹਨੂੰ ਖਿੱਚ ਮਨੀ, ਉੱਪਰੋਂ ਬੰਨਦੀ ਹੈ।
ਚੱਕ ਲੈਣ ਦੋ, ਉਹਨੂੰ ਬਾਅਦ ਚੋਂ ਲਾਉਂਦੇ।
ਜੇ ਜੇ ਉਹਨੇ ਖਿੱਚ ਦਿੱਤਾ ਨਾ।
ਪਤਾ ਨਾ।
ਹੂੰ।
ਉਹ ਜੇਰ ਆ ਫਿਰ ਦੋ ਘੰਟੇ ਢਾਈ ਢਾਈ ਘੰਟੇ ਦਾ ਜੇਰ।
ਉਹ ਤਾਂ ਪਤਾ ਆ ਗਏ, ਆ ਜਾਣਾ ਉਹਨੇ, ਕੋਈ ਨਾ ਕੋਈ ਨਾ। ਗੌਰੀ, ਇਹਦਾ ਨਾਂ ਰਾਖੀ ਰੱਖਣਾ, ਰੱਖੜੀ ਵਾਲੇ ਦਿਨ ਹੋਇਆ।
ਉਹਦੇ ਧੁੱਪ ਦੇ ਤੇ ਹੋਰ ਤਰ੍ਹਾਂ ਹੁੰਦੀ ਹੈ।
ਕਿਹਨੂੰ
ਕੀ ਲੱਗਦਾ, ਸ਼ਕਲ ਹੀ ਉਹਦੀ ਦੱਸਦੀ ਪਈ।
ਕੀ ਹੋਰ ਤਰ੍ਹਾਂ ਹੁੰਦੀ ਹੈ? ਨਹੀਂ, ਉਹਨੂੰ ਕਦੋਂ ਹੁੰਦੀ, ਐਵੇਂ ਤਾਂ ਲੱਗਾ ਹੋਇਆ।
ਮੈਂ ਤਾਂ ਤੇਰੇ ਡੈਡੀ ਨੂੰ ਆ ਵੀਡੀਓ ਪਾਉਣ ਲੱਗੀ। ਪਾਣੀ ਰੱਖਿਆ ਗਰਮ ਕਿ ਰੱਖਾਂ?
ਰੱਖਣਾ ਆ ਹੁਣ।
ਅੱਛੀ ਤਪਦੀ ਤਾਂ ਨਹੀਂ।
ਨਹੀਂ ਨਹੀਂ।
ਉੱਧਰ ਹੋ ਜਾ, ਹੋ ਜਾ ਉੱਧਰ।
ਬਾਪੂ ਦਾ ਗੁੱਸਾ ਦੇਖ ਲਾ।
ਆਹ ਪੱਖਾ ਬੰਦ ਕਰਕੇ ਥੱਲੇ ਕਰ ਦੇ, ਆਹ ਛੋਟਾ ਪੱਖਾ ਚਲਾ ਦੇ, ਬਰਾਬਰੀ ਹਵਾ ਆਉਂਦੀ ਰਹੂਗੀ।
ਮੰਗੋ ਵੀ ਦੇਖਦੀ ਆ ਵੀ ਕੀ ਹੋਇਆ।
ਹਾਂਜੀ।
ਇਹਨੂੰ ਪਲੱਗ ਲਾ ਲਾ ਕੀ ਹਾਲ ਹੈ ਲੈ।
ਘੁੰਮਦਾ ਹੀ ਸਹੀ ਆ।
ਇਹ ਜੇਰ ਜੇਰ ਪੈ ਗਈ ਜੀ, ਜੇਰ ਪੈ ਗਈ ਤੇ ਹੁਣ ਦੱਬ ਦਾਂਗੇ ਇਹਨੂੰ। ਮਨੀ ਦਾ ਬਾਬਾ ਸਾਨੂੰ ਹੱਥ ਹੀ ਨਹੀਂ ਲਾਉਣ ਦਿੰਦਾ। ਮਨੀ ਦੇਖਦਾ ਸਿੱਖਦਾ ਮਨੀ।
ਇਹਨੂੰ ਬੱਚੇ ਦੀ ਕੱਢਣੀ ਜੇਰ। ਅੱਛਾ, ਲਮਕਾ ਕੇ ਖਾਣੀ ਆ ਪੱਲੇ
ਹਾਂਜੀ।
ਓ ਓ ਬੇਬੀ, ਹਾਂ
ਦਾ ਨਾ ਪਹਿਲਾਂ ਇਹਦਾ ਸਾਰਾ ਕੁਛ ਗਾਂ ਦਾ ਕਰਕੇ ਸਾਫ਼ ਸੁਥ ਕਰਕੇ ਤੇ ਇਹ ਇੱਥੇ ਰਹਿਣ ਦੇ ਸਹੀ ਤੇ ਬਾਅਦ ਚ ਆਪਾਂ ਦੱਬਿਆ
ਕਿੱਦਾਂ ਗੌਰੀ? ਹੁਣ ਦੁੱਧ ਪਿਲਾਉਂਦੇ ਗੌਰੀ ਤੇਰੇ ਬੇਬੀ ਨੂੰ। ਸੇਮ ਗੋਰੀ ਵਾਲੀ ਆ ਵਾ, ਬਸ ਇੱਕ ਚਿੱਟਾ ਜਿਹਾ ਇਹਦੇ ਬਸ ਆ ਵਾ ਇੱਕ ਟਿਮਕਣਾ, ਹਨਾ ਮਨੀ?
ਚਲੋ
ਕਰ ਲੈਂਦੇ।
ਚਲੋ ਇਹਨੂੰ ਸਾਫ਼ ਕਰੀਏ ਪਹਿਲਾਂ ਗੋਰੀ ਨੂੰ।
ਤੁਸੀਂ ਕਰੋ ਪਾਣੀ। ਇਹ ਹੁਣ ਤੁਸੀਂ ਦੇਖੋ ਮੇਰੇ ਤਾਂ ਇੱਥੇ ਨਹੀਂ ਆਉਣਾ, ਥੋੜਾ ਦੁੱਧ ਕੱਢਣਾ।
ਕੀ ਬਣ ਗਿਆ? ਅੱਜ ਰੋਟੀ ਵੀ ਨਹੀਂ ਖਾਧੀ ਮੈਂ ਹਜੇ ਤੱਕ ਮਨੀ, ਉਹ ਰੋਟੀ ਵੀ ਨਹੀਂ ਖਾਧੀ ਹਜੇ ਤੱਕ। ਸਿਰਫ ਸਵੇਰੇ ਮੈਂ ਮਤਲਬ ਆਦਤ ਹੈ ਮੇਰੀ ਉੱਦਾਂ ਹੀ ਕਹਿ ਰਹੀ ਸੁੱਕੀ ਰੋਟੀ ਖਾ ਲੈਣੀ ਸਵੇਰ ਨੂੰ,
ਇਹ ਵੀ ਪੁੱਛਿਆ ਜੇ ਕਮਜ਼ੋਰ ਲੱਗਦੀ ਤਾਂ ਲੱਗਦਾ ਲੱਗਦਾ ਇਹਨੂੰ ਕੀ ਦਈਏ?
ਤੇ ਮੈਂ ਨਾ ਅੱਧੀ ਰੋਟੀ ਖਾਧੀ, ਮਤਲਬ ਖਾਣ ਨਹੀਂ ਸੀ ਰੋਟੀ ਜਦੋਂ ਮਨੀ ਨੇ ਮੈਨੂੰ ਫੋਨ ਕਰ ਦਿੱਤਾ, ਮੰਮਾ ਗੋਰੀ ਦੀ ਡਿਲੀਵਰੀ ਜਿਹੜੀ ਉਹ ਹੋ ਗਈ ਆ, ਸੂ ਪਈ ਆ ਗੋਰੀ। ਤੇ ਮੈਂ ਰੋਟੀ ਰੋਟੀ ਉੱਥੇ ਹੀ ਰੱਖ ਦਿੱਤੀ ਤੇ ਫਿਰ ਮੈਂ ਜੋ ਇਹਦਾ ਕਰਨ ਵਾਲਾ ਹੁੰਦਾ ਨਾਲ ਹੀ ਇੱਥੇ ਆ ਗਈ ਕੀਰਤ ਨੂੰ ਨਾਲ ਲੈ ਕੇ, ਉਹ ਰੱਖੜੀ ਬੰਨ੍ਹਣ ਚਲੇ ਗਈਆਂ ਬਾਅਦ 'ਚ, ਤੇ ਕੀਰਤ ਨੂੰ ਨਾਲ ਲੈ ਕੇ ਜੋ ਇਹਦਾ ਕਰਨ ਵਾਲਾ ਕਰਤਾ। ਪਰ ਮੈਂ ਰੋਟੀ ਦੀ ਹਜੇ ਤੱਕ ਮੈਨੂੰ ਮਨੀ ਅੱਗੇ ਦੇ ਲਾ ਖੋਹ ਪੈਣ ਲੱਗ ਪੈਂਦੀ, ਖੋਹ ਵੀ ਨਹੀਂ ਪਈ ਵੀ ਖੋਹ ਪੈਂਦੀ ਆ ਜਾਂ ਜਿਹਨੂੰ ਕਹਿ ਦੋ ਵੀ ਪੇਟ ਹੋਰ ਤਰ੍ਹਾਂ ਕਰਦਾ, ਭੁੱਖ ਨਾਲ ਕੁਛ ਨਹੀਂ ਇੱਦਾਂ ਦਾ ਹੋਇਆ। ਇਹਨੂੰ ਕਹਿੰਦੇ ਆ ਮਿਹਨਤ, ਆਪਣੀ ਮਿਹਨਤ ਕੀਤੀ ਦਾ ਚਾਅ ਮਨੀ ਅੱਡ ਹੀ ਹੁੰਦਾ। ਤੇ ਪਰ ਫਿਰ ਵੀ ਅਸੀਂ ਸਾਹੀਵਾਲ ਗਾਂ ਜਿਹੜੀ ਥੋੜ੍ਹੀ ਕੌੜੀ ਹੁੰਦੀ ਆ, ਪ੍ਰੀਕੋਸ਼ਨ ਦੇ ਤੌਰ 'ਤੇ ਅਸੀਂ ਨਾਲ ਮਨੀ ਦੇ ਬਾਬੇ ਨੇ ਹੀ ਸਾਡੇ ਨਾਲ ਗਾਂ ਸਾਫ਼ ਕਰਾਈ, ਤੇ ਅਸੀਂ ਐਨ ਚੰਗੀ ਤਰ੍ਹਾਂ ਗੌਰੀ ਜਿਹੜੀ ਸਾਫ਼ ਕਰ ਦਿੱਤੀ ਆ। ਇਹਨੂੰ ਚੰਗੀ ਤਰ੍ਹਾਂ ਅਸੀਂ ਜੀ ਇਹਦਾ ਪਿੱਛਾ ਜਿਹੜਾ ਗੌਰੀ ਦਾ ਉਹ ਸਾਫ਼ ਕਰ ਦਿੱਤਾ, ਧਾਰ ਕੱਢ ਲਈ, ਟੱਚਵੁੱਡ ਥੋੜ੍ਹੀ ਹਿੱਲਣਾ ਤਾਂ ਹੁੰਦਾ ਹੀ ਆ ਪਸ਼ੂ ਨੇ, ਨਵੇਂ ਨਵੇਂ ਨੇ ਮਾਰਦਾ ਹੀ ਆ, ਛੜ ਵੀ ਮਾਰਦਾ ਹੀ ਆ, ਹਨਾ ਮਨੀ?
ਉਹ ਸੁਣਦਾ ਹੀ।
ਤੇ ਉਹ ਥੋੜ੍ਹੀ ਬਹੁਤੀ ਜਿੱਦਾਂ ਇਹਨੇ ਛੜ ਜਿਹੜੀ ਆ ਉਹ ਚੱਕੀ ਆ, ਉਹ ਹੌਲੀ ਹੌਲੀ ਸੂਤ ਹੋਣਾ। ਪਰ ਬਾਬੇ ਦਾ ਨਾਂ ਲੈ ਕੇ ਵਾਹਿਗੁਰੂ ਜੀ ਵਾਹਿਗੁਰੂ ਜੀ ਕਰਦੇ ਮੈਂ ਜਿੰਨਾ ਦੁੱਧ ਕੱਢਣਾ ਚਾਹੀਦਾ ਓਨਾ ਕੱਢ ਲਿਆ। ਇਹਨੂੰ ਆਪਾਂ ਦੋ ਥਾਣਾ ਨੂੰ ਮੂੰਹ ਲਵਾਇਆ ਸੀ ਇਹਦਾ, ਤੇ ਫਿਰ ਇਹਨੂੰ ਜਿਹੜੀ ਨਿੱਪਲ ਆਪਾਂ ਲਈ ਹੋਈ ਆ, ਉਹਦੇ ਨਾਲ ਦੁੱਧ ਪਿਲਾ ਦਿੱਤਾ ਇਹਨੂੰ ਚੂਹੇ ਨੂੰ।
ਕਿਲੋ ਕੀ ਪੀਤਾ ਪਰ ਇਹਨੇ?
ਚੂਹਾ ਹੀ ਆ ਇਹੋ, ਅਜੇ ਅੱਧਾ ਕੁ ਕਿਲੋ ਉਹ ਪੀ ਲਿਆ, ਚੂਹਾ ਆ ਇਹੋ।
ਅੱਧਾ ਅੱਧਾ ਕੁ ਕਿਲੋ ਹੀ ਪੀਤਾ ਇਹਨੇ।
ਤੇ ਇਸ ਟਾਈਮ ਕਿੰਨਾ ਵਜੇ? ਡੇਢ ਡੇਢ ਦੋ ਵੱਜ ਗਏ, ਦੋ ਵੱਜ ਚੱਲੇ।
ਜੇ ਦੋ ਵੱਜਣ ਵਾਲੇ।
ਹੁਣ ਸ਼ਾਮ ਨੂੰ ਆਪਾਂ ਫੇਰ ਇਹਨੂੰ ਦੁੱਧ ਪਿਲਾਵਾਂਗੇ ਦੁਬਾਰਾ ਇਹਨੂੰ ਚੂਹੇ ਨੂੰ। ਤੇ ਸਾਡਾ ਤੇ ਜੀਅ ਨਹੀਂ ਕਰਦਾ ਘਰੇ ਜਾਣ ਨੂੰ, ਜੀ ਕਰਦਾ ਇਹ ਨਾਲ ਹੀ ਘਰ ਲੈ ਜਾਈਏ ਇਹਨੂੰ ਚੂਹੇ ਜਿਹੇ ਨੂੰ, ਹਨਾ। ਚੂਹਾ ਬੇਬੀ ਆ, ਚੂਹਾ ਬੇਬੀ। ਤੇ ਬਾਕੀ ਜੀ
ਅਕਲ ਵਰਕਲ ਥੋੜੀ ਠੀਕ ਹੈ ਨਾ।
ਇੱਥੋਂ ਵੀ ਮੈਂ ਚੰਗੀ ਤਰ੍ਹਾਂ ਜੀ ਸਫਾਈ ਕਰ ਦਿੱਤੀ, ਇੱਥੇ ਸਾਫ਼ ਕੀਤੀ ਸੀਗੀ ਗੌਰੀ, ਤੇ ਇਹਨਾਂ ਨੇ ਜੇਰ ਜਿਹੜੀ ਦੱਬ ਆਏ ਆ ਬਾਬਾ ਪੁੱਤ। ਤਾਂ ਮੈਂ ਇੱਥੋਂ ਚੰਗੀ ਤਰ੍ਹਾਂ ਪਾਣੀ ਦੇ ਨਾਲ, ਗਰਮ ਪਾਣੀ ਤੇ ਵਿੱਚ ਮਨੀ ਮੈਂ ਮਾੜਾ ਜਿਹਾ ਡਿਟੋਲ ਪਾ ਲਿਆ ਸੀ, ਤੇ ਉਹਦੇ ਨਾਲ ਮੈਂ ਆ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਤੇ ਹੁਣ ਜੀ ਮੰਗੋ ਵਿਚਾਰੀ ਬਾਹਰ ਖੜੀ ਆ, ਮੰਗੋ ਨੂੰ ਉਹਦੇ ਕੀਲੇ ਤੇ ਬੰਨੀਏ, ਹਨਾ ਮਨੀ?
ਹਾਂ।
ਸ਼ਾਮੇ ਉਹ ਬੈਠੇ, ਉਹਦਾ ਪੱਖਾ ਲਾ ਦੇ ਮੰਗੋ ਦਾ ਉਹਦੇ ਵੱਲ ਨੂੰ, ਇਹਨਾਂ ਵੱਲ ਨੂੰ ਨਾ ਪੱਖਾ ਕਰੀ ਮਨੀ, ਉਹ ਉੱਥੇ ਸਿੱਧਾ ਪੱਖਾ ਇੱਧਰ ਕਰ ਦੇ, ਠੀਕ ਹੈ।
ਹਾਂਜੀ।
ਤੇ ਅੱਜ ਦਾ ਵਲੌਗ ਜੀ ਇੰਨਾ ਕੀ ਇੰਨਾ ਕੀ ਮੈਨੂੰ ਤਾਂ ਲੱਗਦਾ ਵੱਡਾ ਹੀ ਹੋ ਗਿਆ ਹੋਣਾ ਵਲੌਗ। ਤੇ ਜੇ ਸਾਡੇ ਕੋਲ ਕੋਈ ਗਲਤ ਵਰਡ, ਕਿਉਂਕਿ ਪਸ਼ੂਆਂ 'ਚ ਤੁਹਾਨੂੰ ਪਤਾ ਸੌ ਗੱਲਾਂ ਬਾਤਾਂ ਇੱਦਾਂ ਦੀਆਂ ਹੁੰਦੀਆਂ, ਕਈ ਲੋਕ ਮਾਈਂਡ ਕਰ ਲੈਂਦੇ ਆ, ਤੇ ਜੇ ਕੋਈ ਸਾਡੇ ਕੋਲੋਂ ਗਲਤ ਵਰਡ ਜਾਂ ਕੋਈ ਵਰਡਿੰਗ ਯੂਜ਼ ਹੋ ਗਈ ਤਾਂ ਉਹਦੇ ਲਈ ਮਾਫੀ ਦਿਓ।
ਪਰੇ ਹੋਇਓ।
ਤੇ ਗੈਸ ਜ਼ਰੂਰ ਕਰਿਓ ਸਾਡੇ ਵੱਛਾ ਹੋਇਆ ਜਾਂ ਵੱਛੀ। ਵਰਡ ਮੈਂ ਦੋਨੇ ਯੂਜ਼ ਕੀਤੇ ਹੋਏ, ਕਿਤੇ ਮੈਂ ਇਹਨੂੰ ਕਿਹਾ ਹੋਇਆ ਵਾ ਇਹ ਐ ਨਾ ਕਰ ਲਵੇ, ਕਿਤੇ ਮੈਂ ਕਿਹਾ ਇਹ ਵਿਚਾਰੀ ਐ ਨਾ ਕਰ ਲਵੇ ਜਾਂ ਵਿਚਾਰਾ ਐ ਨਾ ਕਰ ਲਵੇ, ਕਿਉਂਕਿ ਮੈਨੂੰ ਖੁਦ ਨੂੰ ਵੀ ਉਹ ਪਤਾ ਹੀ ਨਹੀਂ ਸੀ ਲੱਗਦਾ ਵੀ ਇਹਨੂੰ ਮੈਂ ਕੀ ਕਵਾਂ। ਤੇ ਸੋ ਜੀ ਤੁਸੀਂ ਵੀ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਇਹ ਕਿੱਦਾਂ ਦਾ ਲੱਗਾ ਬੇਬੀ ਨਵਾਂ। ਤੇ ਬਾਕੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਲ ਆ ਕਿ ਫੀਮੇਲ ਆ। ਮਨੀ ਨੂੰ ਤਾਂ ਵਧਾਈਆਂ ਦੇਣੀਆਂ ਬਣਦੀਆਂ ਜੀ, ਮਨੀ ਦੇ ਮਿੰਨੀ ਡੇਅਰੀ ਫਾਰਮ ਦੀ ਪਹਿਲੀ ਡਿਲੀਵਰੀ। ਮਨੀ, ਸਹੀ ਕਿ ਨਹੀਂ? ਮਨਵੀਰ ਦੇ ਮਿੰਨੀ ਮਿੰਨੀ ਡੇਅਰੀ ਫਾਰਮ ਹੀ ਆ, ਹਜੇ ਕਿਹੜਾ ਸਾਡਾ ਬਹੁਤ ਵੱਡਾ ਡੇਅਰੀ ਫਾਰਮ ਆ।
ਮੰਗੋ ਦੇ ਦੀ।
ਤੇ ਮਨੀ ਦੇ ਮਿੰਨੀ ਡੇਅਰੀ ਫਾਰਮ ਦੀ ਪਹਿਲੀ ਡਿਲੀਵਰੀ ਸਕਸੈਸਫੁਲੀ ਹੋਈ ਆ। ਤੇ ਬਾਬਾ ਜੀ ਸਾਨੂੰ ਇੰਨੀ ਹਿੰਮਤ ਦੇਣ, ਅਸੀਂ ਇਹਦੀ ਸੋਹਣੀ ਕੇਅਰ, ਤੇ ਸਾਨੂੰ ਇੰਨੀ ਹਿੰਮਤ ਦੇਣ ਵੀ ਇਸ ਬੱਚੇ ਦੀ, ਜਿਹੜਾ ਨਵ ਜੰਮਿਆ ਬੱਚਾ ਇਹਦਾ ਆਪਣਾ ਗੋਰੀ ਦਾ, ਤੇ ਇਹਦਾ ਧਿਆਨ ਅਸੀਂ ਰੱਖ ਸਕੀਏ। ਬਾਕੀ ਤੁਸੀਂ ਵੀ ਸਾਨੂੰ ਗਾਈਡ ਗਾਈਡ ਜ਼ਰੂਰ ਕਰਿਓ ਵੀ ਇਹਦੇ ਕਿਹੜਾ ਇੰਜੈਕਸ਼ਨ ਕਿੰਨੇ ਕਦੋਂ ਲਾਉਣਾ ਚਾਹੀਦਾ, ਕਿੰਨੇ ਦਿਨਾਂ ਤੇ ਕੀ ਇਹਨੂੰ ਦੇਣਾ ਚਾਹੀਦਾ। ਹਜੇ ਤਾਂ ਅਸੀਂ ਇਹਨੂੰ ਇਸ ਖੁੱਲ੍ਹਾ ਹੀ ਦੁੱਧ ਦੇਵਾਂਗੇ ਅਸੀਂ ਇਹਨੂੰ, ਤੇ ਇਸ ਵਾਰ ਨਹੀਂ ਅਸੀਂ ਕੋਈ ਵੀ ਮੂਰਖਤਾ ਕਰਨੀ। ਤੇ ਸੋ ਜੀ ਤੁਸੀਂ ਵੀ ਜ਼ਰੂਰ ਦੱਸਿਓ ਜੀ ਤੇ ਕਿੰਨਾ ਕੁ ਦੁੱਧ ਦੇਣਾ ਚਾਹੀਦਾ ਤੇ ਕਿੰਨਾ ਇਹਨੂੰ ਟਾਈਮ ਬਾਅਦ 'ਚ ਇਹਦੇ ਕਿਹੜਾ ਇੰਜੈਕਸ਼ਨ, ਕਿਹੜੀ ਕੋਈ ਗੋਲੀ ਦੇਣੀ ਹੈ, ਸਾਰਾ ਕੁਝ ਜ਼ਰੂਰ ਦੱਸਿਓ। ਤੇ ਸਾਡੇ ਵਲੌਗ ਦੇਖਣ ਨੂੰ ਜੀ ਬਹੁਤ ਬਹੁਤ ਧੰਨਵਾਦ। ਗੰਗਾ ਬਾਹਰ ਬੱਝੀ ਆ, ਉਹ ਜਾਮਨ ਨਾਲ ਬੰਨੀ ਆ, ਤੇ ਹੁਣ ਮੰਗੋ ਡਿੰਗ ਮੰਗੋ ਡਿੰਗਦੀ ਆ ਵੀ ਉਹਨੂੰ ਵੀ ਅੰਦਰ ਲੈ ਕੇ ਆਓ। ਹੁਣ ਉਹਨੂੰ ਵੀ ਅੰਦਰ ਕਰ ਲਈਏ ਸ਼ਾਮੇ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਘਰੇਲੂ ਵਲੌਗ ਖਾਸ ਕਰ ਸਾਡੇ ਪਸ਼ੂਆਂ ਦੇ ਹੁੰਦੇ, ਥੋੜ੍ਹੇ ਬਹੁਤੇ ਘਰ ਦੇ ਹੁੰਦੇ ਆ ਕਿਤੇ ਕਿਤੇ। ਤੇ ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਹੈ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।